ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬਾਕੀ ਟਮਾਟਰ ਵੇਚ ਦੋ ਮਜ਼ਾ।
ਮਾਰੋ ਮਿਰਚਾਂ ਲੈਣੀਆਂ ਜੀ।
ਲੇਟ ਹੋ ਗਏ ਤੁਸੀਂ।
ਕਰ ਲਿਆ ਇਕੱਠਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ
ਚੜ੍ਹਦੀ ਕਲਾ ਜੀ।
ਹਾਂਜੀ, ਕਈ ਰੋਜ਼ ਤੋਂ ਆਪਣੇ ਲਗਾਤਾਰ ਇੱਥੇ ਲੰਗਰ ਚੱਲ ਰਿਹਾ ਸੀ ਹੋਲੇ ਮਹੱਲੇ ਦੀ ਖੁਸ਼ੀ ਦੇ ਵਿੱਚ। ਅੱਜ ਮਤਲਬ
ਉਹਦੀ ਸਮਾਪਤੀ।
ਸਮਾਪਤੀ ਹੋਈ ਹੈ। ਠੀਕ ਹੈ ਜੀ, ਇਹਦੇ ਬਾਰੇ ਕੀ ਜਾਣਕਾਰੀ ਦਿਓਗੇ ਜੀ?
ਪਿੰਡ ਗੜ੍ਹੀ ਤਰਖਾਣਾ ਜੀ, ਹਰਿਓਂ ਜੀ, ਬਾਲਿਓ ਜੀ, ਇਹਨਾਂ ਵੀਰਾਂ ਦਾ ਸਾਨੂੰ ਬਹੁਤ ਸਹਿਯੋਗ ਹੈ ਜੀ।
ਠੀਕ ਹੈ ਜੀ।
ਪਿੰਡਾਂ ਦਾ ਸਾਂਝਾ ਲੰਗਰ ਆ ਜੀ।
ਸਾਂਝਾ ਲੰਗਰ ਆ ਜੀ।
1922 ਤੋਂ ਚੱਲਦਾ ਜੀ ਇਹ। ਸਾਡੇ ਦਾਦੇ ਪੜਦਾਦਿਆਂ ਤੋਂ ਜਾਣੀ ਤਿੰਨੇ ਪਿੰਡ ਜੁੜੇ ਹੋਏ ਸੀਗੇ ਜੀ ਇਹ।
ਠੀਕ ਹੈ ਜੀ।
ਤਿੰਨਾਂ ਪਿੰਡਾਂ ਦਾ ਸਾਂਝਾ ਲੰਗਰ ਆ ਜੀ, ਤਿੰਨਾਂ ਪਿੰਡਾਂ ਦਾ ਸਹਿਯੋਗ ਆ।
ਤੇ ਜਿਸ ਤਰ੍ਹਾਂ ਅੱਜ ਮਤਲਬ ਸੰਪੂਰਨ ਹੋ ਗਿਆ।
ਹਾਂਜੀ।
ਠੀਕ ਹੈ ਜੀ, ਅੱਜ ਲਗਾਤਾਰ 12-13 ਦਿਨ ਹੋ ਗਏ ਸੀ ਇਸ ਲੰਗਰ ਚੱਲਦੇ ਨੂੰ, ਠੀਕ ਹੈ ਜੀ।
10ਵੀਂ ਤੋਂ ਲਾਉਂਦੇ ਨੇ ਜੀ ਆਪਾਂ ਇਹ।
ਅੱਛਾ ਜੀ।
10ਵੀਂ ਤੋਂ ਲਾਉਂਦੇ ਨੇ ਆ ਤੇ ਹੋਲੇ ਮਹੱਲੇ ਤੋਂ 2 ਦਿਨ ਬਾਅਦ ਤੱਕ ਚੱਲਦਾ ਹੁੰਦਾ ਜੀ ਇਹ।
ਠੀਕ ਹੈ ਜੀ, ਠੀਕ ਹੈ। ਅੱਜ ਯਾਨੀ ਕਿ ਸੰਪੂਰਨ ਹੋ ਗਿਆ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸੰਗਤਾਂ ਨੂੰ?
ਪਹਿਲਾਂ ਤਾਂ ਅਸੀਂ ਤੁਹਾਡੇ RDTV ਦੇ ਮਾਧਿਅਮ ਰਾਹੀਂ ਸਾਰੀ ਸਾਡੇ ਸੰਗਤ ਨੂੰ ਜਿੰਨੀ ਵੀ ਆਵਾਜ਼ ਸੁਣਦੀ ਆ, ਉਸ ਅਕਾਲ ਪੁਰਖ ਦਾ ਬਖਸ਼ਿਆ ਅਲੌਕਿਕ ਫਤਿਹ ਦਾ ਨਾਅਰਾ ਸਾਂਝਾ ਕਰਦੇ ਆ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੈਂ ਆਪਣੇ ਵੱਲੋਂ, ਸਾਡੀ ਮੈਨੇਜਮੈਂਟ ਵੱਲੋਂ, ਕਮੇਟੀ ਵੱਲੋਂ, ਤਿੰਨਾਂ ਪਿੰਡਾਂ ਦੇ, ਪਿੰਡ ਗੜ੍ਹੀ ਤਰਖਾਣਾ, ਹਰਿਓਂ, ਬਾਲਿਓ, ਤਿੰਨਾਂ ਪਿੰਡਾਂ ਦੇ ਨਗਰਾਂ ਵੱਲੋਂ, ਨਗਰ ਪੰਚਾਇਤਾਂ ਵੱਲੋਂ RDTV ਦੇ ਮਾਧਿਅਮ ਰਾਹੀਂ RDTV ਦੇ ਤੇ ਮੈਡਮ ਹੋਣੀ ਸਾਡੇ ਜੋ ਇੱਥੇ ਪਹੁੰਚੇ ਨੇ, ਇਹਨਾਂ ਨੂੰ ਸਾਡੇ ਸੱਦੇ ਪੱਤਰ ਤੇ ਪਹੁੰਚੇ ਨੇ, ਇਹਨਾਂ ਨੂੰ ਇੱਥੇ ਪਹੁੰਚਣ ਤੇ ਮੈਂ ਮੋਸਟ welcome ਔਰ ਜੀ ਆਇਆਂ ਆਖਦਾ।
ਧੰਨਵਾਦ ਜੀ।
ਪਰ ਮੈਂ ਇੱਕ ਚੀਜ਼ ਦੇਖੀ ਹੈ, ਜਿੱਦਾਂ ਦਾ ਅਸੀਂ ਇਹਨਾਂ ਨੂੰ ਸੱਦਾ ਸੁਨੇਹਾ ਦਿੱਤਾ, ਇਹ ਆ ਕੇ ਸਾਰੇ ਪ੍ਰੋਗਰਾਮ ਦੀ ਕਵਰੇਜ ਕਰਦੇ ਨੇ। ਅੱਜ 9-10 ਦਿਨ ਹੋ ਗਏ, ਇਹਨਾਂ ਨੇ ਵੀ ਬਹੁਤ ਸਾਡੇ ਮਾਧਿਅਮ ਰਾਹੀਂ ਸੇਵਾ ਕਰੀ ਆ। ਮੈਨੂੰ ਰਾਤ ਵੀ ਟੀਵੀ ਦੇ ਫੋਨ ਆਏ ਨੇ ਕਈਆਂ ਦੇ ਕੈਨੇਡਾ, ਅਮਰੀਕਾ ਚੋਂ, ਕਹਿੰਦੇ ਵੀ ਤੁਹਾਡੇ ਪਿੰਡ ਅਸੀਂ ਦੇਖਦੇ ਹਾਂ ਲੰਗਰ ਦੀ ਸੇਵਾ ਚੱਲਦੀ ਆ, ਵੀ ਤੁਸੀਂ ਸੇਵਾ ਕਰਦੇ ਹੋ। ਮੈਂ ਕਿਹਾ ਵੀ ਅਸੀਂ ਸੇਵਾ ਨਹੀਂ ਕਰਦੇ, ਕਰਾਉਂਦਾ ਦਸਵੇਂ ਪਾਤਸ਼ਾਹ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਜੀ ਦਾ।
ਗੁਰੂ ਮਹਾਰਾਜ ਜੀ। ਠੀਕ ਹੈ।
ਪਰ ਇਹ ਸੇਵਾ ਮਹਾਰਾਜ ਦੀ ਇੰਨੀ ਕਿਰਪਾ ਹੋਈ ਆ।
ਹਾਂਜੀ।
ਸਾਡੇ ਪਿਤਾ ਪੁਰਖੇ ਦਾਦੇ ਪੜਦਾਦੇ 100 ਸਾਲ ਤੋਂ ਉੱਪਰ ਹੋ ਗਿਆ ਸੇਵਾ ਕਰਦੇ ਆ ਰਹੇ ਨੇ।
103 ਸਾਲ ਹੋ ਗਏ ਜੀ।
ਇਹ 1922 ਤੋਂ ਲੈ ਕੇ ਅੱਜ ਤੱਕ ਸੇਵਾ ਚੱਲਦੀ ਆਈ ਆ। ਪਰ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਆ ਇੱਥੇ ਸੰਗਤਾਂ ਵਿੱਚ।
ਹਾਂਜੀ।
ਬਈ ਨਵੀਂ ਜਨਰੇਸ਼ਨ, ਨਵਾਂ ਯੂਥ, ਇੰਨੀਆਂ ਪੱਗਾਂ ਧਾਰੀ, ਦਸਤਾਰਧਾਰੀ, ਜਿੰਨੇ ਸਾਡੇ ਪਿੰਡਾਂ ਤਿੰਨਾਂ 'ਚ ਮਿਲੇ ਨੇ, ਕਿਤੇ ਨਹੀਂ ਮੈਨੂੰ ਮਿਲਦੇ।
ਜੀ, ਜੀ। ਹਾਂਜੀ, ਹਾਂਜੀ। ਸਹੀ। ਬਹੁਤ ਮਾਣ ਦੀ ਗੱਲ ਹੈ ਜੀ।
ਬਹੁਤ ਛੋਟੇ ਬੱਚੇ, ਇੰਨੀਆਂ ਪੱਗਾਂ।
ਹਾਂਜੀ, ਹਾਂਜੀ। ਹਾਂਜੀ, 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 ਆਪਾਂ ਦੇਖ ਸਕਦੇ।
ਸਾਡਾ ਯੂਥ ਇਸ ਟਾਈਮ
ਇੱਧਰ ਦੇਖੋ ਓਏ।
ਹਰਦੀਪ ਓਏ।
ਉਹ ਮੁੰਡਿਆ, ਸਾਡਾ ਯੂਥ ਸਿੱਖੀ ਵੱਲ ਔਰ ਸੇਵਾ ਵੱਲ ਬਹੁਤ ਆ ਰਿਹਾ ਹੈ।
ਹਾਂਜੀ। ਹਾਂਜੀ, ਹਾਂਜੀ।
ਪਹਿਲਾਂ ਇੰਨੇ ਬਹੁਤ ਘੱਟ ਬੰਦੇ ਹੁੰਦੇ ਸੀ।
ਹਾਂਜੀ,
ਪਰ ਮੈਂ ਇਹੀ ਗੁਰੂ ਸਾਹਿਬ ਮੂਹਰੇ ਕਰਦਾ ਅਰਦਾਸ ਬੇਨਤੀ, ਹਰਿਓ ਪਿੰਡ, ਬਾਲਿਓ ਪਿੰਡ, ਗੜ੍ਹੀ ਪਿੰਡ, ਜਿਵੇਂ ਤਿੰਨਾਂ ਪਿੰਡਾਂ ਦਾ ਦੋ ਤਿੰਨ ਪੀੜ੍ਹੀਆਂ ਤੋਂ ਪਿਆਰ ਬਣਿਆ, ਪਰਮਾਤਮਾ ਇਸੇ ਤਰ੍ਹਾਂ ਪਿਆਰ ਬਣਾਈ ਰੱਖਣਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਔਰ ਜਿੱਦਾਂ ਸਾਨੂੰ ਸੰਗਤਾਂ ਦਾ ਪਿਆਰ ਮਿਲਦਾ, ਇਸੇ ਤਰ੍ਹਾਂ ਪਿਆਰ ਮਿਲੇ।
ਹਾਂਜੀ।
ਜਿੰਨੀ ਅਨੰਦਪੁਰ ਸਾਹਿਬ ਤੋਂ ਸੰਗਤ ਆਈ ਆ ਸਾਡੇ ਕੋਲ ਸੇਵਾ ਸੇਵਾ ਵੀ ਕਰਕੇ ਗਈ ਆ ਮਾਇਆ ਦੀ, ਸਾਡੇ ਕੋਲ ਚਾਹ ਪ੍ਰਸ਼ਾਦਾ ਛਕ ਕੇ ਸੇਵਾ ਕਰਨ ਦਾ ਮੌਕਾ ਦਿੱਤਾ।
ਹਾਂਜੀ।
ਅਸੀਂ ਉਹਨਾਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਿੱਚ ਜਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਮਨਾ ਕੇ ਆਏ ਨੇ।
ਹਾਂਜੀ।
ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਸਾਨੂੰ ਤੁਸੀਂ ਦਰਸ਼ਨ ਦੇ ਜੋਰੇ ਆ ਕੇ, ਪ੍ਰਸ਼ਾਦਾ ਛਕਣਾ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ।
ਅਸੀਂ ਇੰਨੇ ਕੁ ਲੱਕੀ ਹਾਂ ਯੂਥ ਔਰ ਸਾਰੀ ਮੈਨੇਜਮੈਂਟ, ਤਿੰਨ ਪਿੰਡ, ਵੀ ਸਾਨੂੰ ਅਨੰਦਪੁਰ ਵਾਲੇ ਗੁਰੂ ਦੀ ਜਿੰਨੀ ਸੰਗਤ ਆਈ ਆ, ਸਾਨੂੰ ਦਰਸ਼ਨ ਦੇ ਕੇ ਗਈ ਆ। ਅਸੀਂ ਇੱਥੇ ਤੱਕ ਸਮਝਦੇ ਆ ਵੀ ਅਸੀਂ ਇੰਨੇ ਖੁਸ਼ ਆ, ਖੁਦ ਅਸੀਂ ਇੰਨੇ ਚੰਗੀ ਕਿਸਮਤ ਵਾਲੇ ਆ ਵੀ ਸਾਡੀ ਸੇਵਾ ਸਫਲ ਹੋ ਗਈ ਸੰਗਤ ਦੇ ਦਰਸ਼ਨ ਕਰਕੇ। ਪਰ ਮੈਂ ਇੱਕ ਹੋਰ ਦੇਖਿਆ ਵੀ ਤੁਹਾਡੇ ਟੀਵੀ ਰਾਹੀਂ ਅਸੀਂ ਪਹਿਲਾਂ ਦਿਨ ਤੋਂ ਸੇਵਾ ਕਰਦੇ ਆਏ ਆ, 9-10 ਦਿਨ ਹੋ ਗਏ ਤੁਸੀਂ ਫ੍ਰੀ ਸੇਵਾ ਆ ਕੇ ਕਰੀ ਆ। ਤੁਹਾਡੇ ਟੀਵੀ ਦਾ ਔਰ ਸਾਰੇ ਚੈਨਲ ਦਾ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ। ਬਾਕੀ ਜਿੰਨੀ ਸਾਡੇ ਕੌਮ ਇੱਥੇ ਚੱਲ ਕੇ ਆਈ ਆ, ਸਾਰਿਆਂ ਦਾ ਨੀਵੇਂ ਹੋ ਕੇ ਸੇਵਾ ਕਰੀ ਆ। ਕਿਸੇ ਨੂੰ ਸਾਡੇ ਵੱਲੋਂ ਕੋਈ ਆਣ ਆਈ ਹੋਵੇ, ਕੋਈ 19 21 ਹੋਵੇ, ਅਸੀਂ ਸਾਰੀ ਸੰਗਤ ਤੋਂ ਹੱਥ ਬੰਨ੍ਹ ਕੇ ਤਿੰਨੇ ਨਗਰ ਖਿਮਾ ਦੇ ਜਾਚਕ ਆਂ ਔਰ ਗਾਹਾਂ ਨੂੰ ਐਸੇ ਪਿੰਡ ਗੜ੍ਹੀ ਦੇ ਪੁਲ ਤੇ ਆ ਕੇ ਸਾਨੂੰ ਮਿਲ ਕੇ ਵੀ ਜਾਓ ਔਰ ਸੇਵਾ ਕਰਨ ਦਾ ਮੌਕਾ ਦੇਣਾ। ਔਰ ਵੱਡਾ ਧੰਨਵਾਦ ਆ ਗੁਰੂ ਗੋਬਿੰਦ ਸਿੰਘ ਦਾ ਜੋ ਅਨੰਦਪੁਰ ਧਰਤੀ ਤੇ ਬੈਠਾ, ਜਿਹਨੇ ਸਾਡੇ ਲਈ ਇਹ ਸੇਵਾ ਦਾ ਸਾਰਾ ਕੁਝ ਬਣਾਇਆ ਹੋਇਆ, ਉਹਦਾ ਅਸੀਂ ਦੇਣਾ ਨਹੀਂ ਦੇ ਸਕਦੇ।
ਹਾਂਜੀ।
ਇੰਨੀਆਂ ਕੁ ਬੇਨਤੀਆਂ ਕਰਦਾ ਮੈਂ, ਕਿਸੇ ਤਰ੍ਹਾਂ ਦੀ ਤਿੰਨਾਂ ਪਿੰਡਾਂ ਤੋਂ ਕੋਈ ਗੱਲਬਾਤ ਹੋਈ ਹੋਵੇ ਕਿਸੇ ਸੰਗਤ ਨੂੰ ਜਾਂ ਸੇਵਾਦਾਰ ਨੂੰ, ਅਸੀਂ ਸਾਰਿਆਂ ਤੋਂ ਖਿਮਾ ਮੰਗਦੇ ਹਾਂ, ਮਾਫੀ ਚਾਹੁੰਦੇ ਹਾਂ। ਔਰ ਦਵੋ ਇਜਾਜ਼ਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਉੱਪਲ ਸਾਹਿਬ ਜੀ, ਤੁਸੀਂ ਸਾਨੂੰ ਮਤਲਬ ਇਸ ਟਾਈਮ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਤੁਸੀਂ ਮੈਨੂੰ ਇਹ ਵੀ ਦੱਸਿਆ ਵੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੁਹਾਡੇ ਤੇ ਅਪਾਰ ਕਿਰਪਾ ਹੈ ਜੀ, ਜਿਹਦੀ ਸਦਕਾ ਤੁਸੀਂ ਇਹ ਵਿਸ਼ਾਲ ਲੰਗਰ ਲਗਾਉਂਦੇ ਹੋ ਤੇ ਸੰਗਤਾਂ ਦੀ ਸੇਵਾ ਕਰਦੇ ਹੋ, ਖੁਸ਼ੀਆਂ ਮਾਣਦੇ ਹੋ ਤੇ ਖੁਸ਼ੀਆਂ ਵੰਡਦੇ ਹੋ। RDTV channel ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਾਣਕਾਰੀ ਲਈ। ਸ਼ੁਕਰੀਆ ਜੀ।
Welcome ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।